ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਜੋਗੀ ਨਗਰ ਦੇ ਵਿੱਚ ਟਿੱਬਿਆਂ ਦੇ ਕੋਲ ਇੱਕ ਔਰਤ ਦੀ ਮਿਲੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼, ਕਤਲ ਦੀ ਜਤਾਈ ਜਾ ਰਹੀ ਆਸ਼ੰਕਾ। ਦੱਸ ਦਈਏ ਕਿ ਅੱਜ ਦੁਪਹਿਰ ਕਰੀਬ 12 ਵਜੇ ਨੌਜਵਾਨ ਵੈਲਫੇਅਰ ਸੁਸਾਇਟੀ ਨੂੰ ਸੂਚਨਾ ਮਿਲੀ ਕਿ ਜੋਗੀ ਨਗਰ ਦੇ ਵਿੱਚ ਟਿੱਬਿਆਂ ਦੇ ਨੇੜੇ ਝਾੜੀਆਂ ਦੇ ਵਿੱਚ ਇੱਕ ਔਰਤ ਦੀ ਲਾਸ਼ ਪਈ ਹੈ, ਜਿਸ ਤੋਂ ਬਾਅਦ ਵਲੰਟੀਅਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਦੋਂ ਘਟਨਾ ਸਥਲ ਤੇ ਜਾ ਕੇ ਦੇਖਿਆ ਗਿਆ ਤਾਂ ਇੱਕ ਔਰਤ ਦੀ ਲਾਸ਼ ਪਈ ਹੋਈ ਸੀ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ। ਸੰਸਥਾ ਦੇ ਪ੍ਰਧਾਨ ਨੇ ਦੱਸਿਆ ਕਿ ਮੁੱਢਲੀ ਜਾਣਕਾਰੀ ਵਿੱਚ ਪਤਾ ਲੱਗਿਆ ਹੈ ਕਿ ਇਹ ਮਹਿਲਾ ਬੀਤੀ ਰਾਤ ਘਰੋਂ ਸਬਜ਼ੀ ਲੈਣ ਲਈ ਗਈ ਸੀ ਅਤੇ ਉਸ ਤੋਂ ਬਾਅਦ ਲਾਪਤਾ ਹੋ ਗਈ, ਜਿਸ ਤੋਂ ਬਾਅਦ ਹੁਣ ਇਸ ਦੀ ਲਾਸ਼ ਝਾੜੀਆਂ 'ਚੋਂ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਮੌਕੇ ਤੇ ਪਹੁੰਚੀਆਂ ਹਨ ਅਤੇ ਉਹਨਾਂ ਵੱਲੋਂ ਮਾਮਲੇ ਦੀ ਡੂੰਘਾਈ ਦੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਜੋਗੀ ਨਗਰ ਟਿੱਬਿਆਂ ਵਾਲੀ ਸਾਈਡ ਇੱਕ ਔਰਤ ਦਾ ਜਿਹੜਾ ਹੈਗਾ ਗਲਾ ਘੋਟ ਕੇ ਮਰਡਰ ਕਰ ਦਿੱਤਾ ਗਿਆ ਤੇ ਜਿਹੜੀ ਲਾਸ਼ ਹੈਗੀ ਹੈ ਝਾੜੀਆਂ ਦੇ ਵਿੱਚ ਸੁੱਟੀ ਗਈ ਹੈਗੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ। ਥਾਣਾ ਕਨਾਲ ਪੁਲਿਸ ਦੀ ਟੀਮ ਵੀ ਪਹੁੰਚੀ ਹੋਈ ਹੈ, ਜਿਹੜੀ ਘਟਨਾ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਔਰਤ ਦਾ ਨਾਮ ਕੰਚਨ, ਜਿਸ ਦੇ ਪਤੀ ਦਾ ਨਾਮ ਸੁਖਨ ਦਾਸ ਤੇ ਜਿਹੜੇ ਇੱਥੇ ਜੋਗੀ ਨਗਰ ਟਿੱਬੇ 15 ਨੰਬਰ ਗਲੀ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਇਹਦੇ ਬੱਚਿਆਂ ਦੇ ਮੁਤਾਬਕ, ਘਰਦਿਆਂ ਦੇ ਮੁਤਾਬਕ ਵੀ ਇਹ ਰਾਤ ਨੂੰ ਸਬਜ਼ੀ ਲੈਣ ਦੇ ਲਈ ਗਈ ਸੀਗੀ। ਇਹਦੇ ਜਿਹੜੇ ਮਰਡਰ ਦੇ ਅਸਲ ਕਾਰਨ ਹੈ, ਉਹਦੇ ਵਾਸਤੇ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਇੱਥੇ ਮੌਕੇ ਤੇ ਕਰ ਰਹੀ ਹੈਗੀ ਹੈ। ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਉਹ ਵੀ ਇੱਥੇ ਪਹੁੰਚੀ ਹੋਈ ਹੈ।
ਇਹ ਇੱਕ ਅੱਜ ਸਾਨੂੰ ਕੰਟਰੋਲ ਰੂਮ ਤੇ ਕਾਲ ਮਿਲੀ ਸੀ ਕਿ ਇੱਕ ਲੇਡੀ ਹੈਗੀ, ਕੰਚਨ ਨਾਮ ਦੀ ਲੜਕੀ ਹੈ, ਜਿਹਦੀ ਲਾਸ਼ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਸੁੱਟੀ ਹੋਈ ਸੀ। ਇੱਥੇ ਮੌਕੇ ਤੇ ਸਾਡੇ ਵੱਲੋਂ ਪੁੱਜ ਕੇ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਇਹ ਇੱਥੇ ਕੰਚਨ ਜਿਹੜੀ ਲੇਡੀ ਹੈ, ਇਹਦੇ ਇੱਥੇ ਮੈਰਿਡ ਹੈ, ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ। ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ। ਇੱਥੇ ਆਪਣੇ ਹਸਬੰਡ ਦੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ। ਕੱਲ ਰਾਤ ਤੋਂ ਹੀ ਇਹ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ। ਘਰ ਵਾਲਿਆਂ ਨੇ ਇਹਦੀ ਭਾਲ ਵੀ ਕੀਤੀ, ਘਰ ਵਾਲਿਆਂ ਦਾ ਲੱਭ ਰਿਹਾ ਸੀਗਾ। ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈੱਡ ਬੋਡੀ ਹੈਗੀ, ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਸੀ, ਅਸੀਂ ਮੌਕੇ ਪਰ ਆਏ ਹਾਂ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਘੁੱਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ। ਸੋ ਇਹਦੇ ਘਰ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਇਸ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਂਗੇ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਉਮਰ ਤਕਰੀਬਨ ਇਹਦੀ 32-33 ਸਾਲ ਦੀ ਅਧਖੜ ਉਮਰ ਦੀ ਲੇਡੀ ਹੈਗੀ ਹੈ। ਤਿੰਨ ਇਹਦੇ ਬੱਚੇ ਨੇ। 15-16 ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਬਿਹਾਰ ਦੇ ਰਹਿਣ ਵਾਲੇ ਨੇ, ਹੁਣ ਇੱਥੇ ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਆ।
ਕੋਈ ਹੁਣ ਤੱਕ ਕੋਈ ਤਫਤੀਸ਼ ਦੇ ਸਾਹਮਣੇ ਕੁਛ ਆਇਆ ਜੀ, ਕੌਣ?
ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ, ਜਿਹੜੇ ਘਰ ਵਾਲਿਆਂ ਨਾਲ ਗੱਲ ਕੀਤੀ, ਆਸ ਪੜੋਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ, ਉਹਦੇ ਤੋਂ ਥੋੜਾ ਜਿਹਾ ਸਾਨੂੰ ਲੀਡ ਮਿਲੀ ਹੈ। ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ ਜਾਊ।